ਦੋਸਤੋ, wah kheti ਦੇ ਵਿੱਚ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈਗਾ ਜੀ ਤੇ ਪਿੰਡ ਜੌਲਾ ਦੇ ਵਿੱਚ ਹੈਗਾ ਜੀ ਮੈਂ ਅੱਜ। ਇੱਥੇ ਇੱਕ ਇਹ ਤੁਸੀਂ ਦੇਖ ਰਹੇ ਹੋ ਕਿ ਬੜੇ ਹੀ ਇੱਕ ਯੁੱਧ ਸਤਰ ਦੇ ਉੱਪਰ ਕੰਮ ਚੱਲ ਰਿਹਾ ਹੈਗਾ ਤੇ ਇਹ ਕੀ ਹੈ, ਕੀ ਹੋ ਰਿਹਾ ਹੈਗਾ, ਇਹਦੇ ਬਾਰੇ ਸਾਰੀ ਜਾਣਕਾਰੀ ਸਾਡੇ ਨਾਲ ਇੱਥੇ ਪੰਚਾਇਤ ਅਫਸਰ ਅ, ਦਰਦੀ ਸਾਹਿਬ ਹੈ। ਦਰਦੀ ਸਾਹਿਬ, ਤੁਹਾਡਾ ਸਵਾਗਤ ਹੈਗਾ ਜੀ wah kheti ਦੇ ਵਿੱਚ।
Thank you, thank you.
ਇਹ ਅੱਜ ਸੰਡੇ ਨੂੰ ਇੱਥੇ ਕੀ ਹੋ ਰਿਹਾ ਦਰਦੀ ਸਾਹਿਬ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ ਜਰਾ।
ਇਹ ਪੰਜਾਬ ਸਰਕਾਰ ਵੱਲੋਂ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤੀ ਜਾ ਰਹੀ ਹੈ, ਜੋ ਕਿ ਤੇਈ ਤਰੀਕ ਮੰਗਲਵਾਰ ਨੂੰ ਸਾਡੇ ਬਲੋਕ ਡੇਰਾਬੱਸੀ ਦੇ ਪਿੰਡ ਜੋਲਾ ਕਲਾਂ ਦੀ ਮੁਹਿੰਮ ਜ਼ਿਲ੍ਹੇ ਮੋਹਾਲੀ ਤੋਂ ਸ਼ੁਰੂ ਹੋ ਰਹੀ ਹੈ। ਇੱਥੇ ਮਾਨਯੋਗ ਜੰਗਲਾਤ ਮੰਤਰੀ ਲਾਲ ਚੰਦ ਜੀ ਕਟਾਰੂਚੱਕ ਜੀ ਆਉਣਗੇ, ਸਾਡੇ ਐਮਐਲਏ ਸਾਹਿਬ ਕੁਲਜੀਤ ਸਿੰਘ ਰੰਧਾਵਾ ਜੀ, ਸਾਡੇ ਮਾਨਯੋਗ ਡੀਸੀ ਮੈਮ ਆਸ਼ਿਕਾ ਜੈਨ ਜੀ ਤੇ ਹੋਰ ਸਾਰਾ ਪ੍ਰਸ਼ਾਸਨ ਅਫਸਰ ਸਾਹਿਬਾਨ ਇੱਥੇ ਪ੍ਰੋਗਰਾਮ ਸ਼ੁਰੂਆਤ ਕਰਨਗੇ। ਇਹ ਆਪਾਂ ਇਹਦੀ ਤਿਆਰੀ ਕਰ ਰਹੇ ਹਾਂ, ਕਿਉਂਕਿ ਇੱਥੇ ਮੈਂ ਬਤੌਰ ਪ੍ਰਬੰਧਕ ਤੇ ਬਤੌਰ ਪੰਚਾਇਤ ਅਫਸਰ ਇੱਥੇ ਤਾਇਨਾਤ ਹਾਂ ਤੇ ਆਪਾਂ ਇੱਥੇ ਤਿਆਰੀ ਕਰੇ। ਮੇਰੇ ਨਾਲ ਜੰਗਲਾਤ ਵਿਭਾਗ ਤੋਂ ਗੁਰਦੀਪ ਜੀ ਨੇ, ਬਲਾਕ ਅਫਸਰ ਸਾਹਿਬ। ਇਹ ਆਪਣਾ ਇੱਕ ਸਾਂਝੀ ਮੁਹਿੰਮ ਹੈ, ਜਿਹਦੇ ਨੋਡਲ ਅਫਸਰ ਸਾਡੇ ਐਸਡੀਐਮ ਸਾਹਿਬ ਨੇ ਸ੍ਰੀ ਹਿਮਾਂਸ਼ੂ ਗੁਪਤਾ ਜੀ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਮਾਨਯੋਗ ਐਮਐਲਏ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਦੇ ਅ, ਹੁਕਮਾਂ ਅਨੁਸਾਰ ਇਹ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਅਸੀਂ ਪੂ- ਇੱਥੇ ਜਿਹੜੀ ਸਾਡੀ ਡਰਾਈਵ ਹੈ, ਪਹਿਲੀ ਪਹਿਲੀ ਵਾਰੀ ਅਸੀਂ ਦਸ ਹਜ਼ਾਰ ਬੂਟਿਆਂ ਦਾ ਲੋਟ ਇੱਥੇ ਲਗਾਉਣਾ ਹੈਗਾ, ਜਿਹਦੀ ਮੁਹਿੰਮ ਦੀ ਸ਼ੁਰੂਆਤ ਮਾਨਯੋਗ ਮੰਤਰੀ ਜੀ, ਮਾਨਯੋਗ ਡੀਸੀ ਸਾਹਿਬ ਕਰਨਗੇ ਤੇ ਸ੍ਰੀ ਕ੍ਰਿਸ਼ਨ ਕੁਮਾਰ ਜੀ ਐਫਸੀ ਸਾਹਿਬ ਵੀ ਨਾਲ ਆ ਰਹੇ ਨੇ ਤੇ ਜਿਹਦੀ ਆਪਾਂ ਤਿਆਰੀ ਕਰ ਰਹੇ ਹਾਂ।
ਤੇ ਇਹ ਸ਼ਾਇਦ ਇਹ ਪੰਜਾਬ ਦੇ ਵਿੱਚ ਮੇਰੇ ਖਿਆਲ ਇਹ ਪਹਿਲੀ ਵਾਰ ਹੀ ਇਸ ਤਰ੍ਹਾਂ ਐਡੀ ਵੱਡੀ ਡਰਾਈਵ ਲਾਂਚ ਕੀਤੀ ਗਈ ਹੈਗੀ ਹੈ। ਤੇ ਕਿਉਂਕਿ ਇਸ ਵਾਰੀ ਗਰਮੀ ਬਹੁਤ ਪਈ ਹੈਗੀ ਹੈ ਜੀ, ਸ਼ਾਇਦ ਆਮ ਲੋਕਾਂ ਨੂੰ ਵੀ ਹੁਣ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਹੈਗਾ ਕਿ ਅ, ਜੇ ਅਸੀਂ ਬੂਟੇ ਨਹੀਂ ਲਗਾਵਾਂਗੇ ਤਾਂ ਅ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਕੰਮ ਖਰਾਬ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ।
ਇਹ ਸਰਕਾਰ ਦੀ ਇੱਕ ਬਹੁਤ ਵੱਡੀ ਮੇਰਾ ਖਿਆਲ ਪਹਿਲ ਹੈਗੀ ਹੈ। ਇਹਦੇ ਬਾਰੇ ਹੋਰ ਅੱਗੇ ਤੁਸੀਂ ਦੱਸੋ, ਇਹ ਕਿਵੇਂ ਕਿਹੜੇ ਕਿਹੜੇ ਬੂਟੇ ਇੱਥੇ ਲਗਾ ਰਹੇ ਹੋ ਜੀ?
ਦੇਖੋ ਦੇਖੋ, ਜਿਵੇਂ ਕਿ ਤੁਸੀਂ ਦੇਖਿਆ ਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਪਈ ਹੈ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਬੂਟੇ ਹੈ ਹੀ ਇਹਦੀ ਹੈਲਪ ਕਰ ਸਕਦੇ ਨੇ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਇਹ ਇੱਕ ਮੁਹਿੰਮ ਚਲਾਈ ਗਈ ਪੂਰੇ ਪੰਜਾਬ 'ਚ। ਮੈਂ ਖਿਆਲ ਸ਼ੁਰੂਆਤ ਪਹਿਲੀ ਵਾਰੀ ਇੱਥੋਂ ਜੋਲਾ ਕਲਾਂ ਤੋਂ ਹੋਣ ਲੱਗੀ ਹੈ ਕਿ ਇਹ ਇੰਨੇ ਪੱਧਰ ਦੇ, ਇੰਨੇ ਵੱਡੇ ਪੱਧਰ ਤੇ ਬੂਟੇ ਲਗਾਏ ਜਾਣਗੇ। ਇਹਦੇ 'ਚ ਬਾਕੀ ਜਿਹੜੇ ਬੂਟੇ ਲਗਾਏ ਜਾਣੇ ਨੇ ਬਸ ਬ- ਮੇਰੇ ਤੋਂ ਵੱਧ ਜੰਗਲਾਤ ਵਾਲੇ ਦੱਸ ਸਕਦੇ ਨੇ। ਮੈਨੂੰ ਮੈਂ ਇੰਨਾ ਹੀ ਪਤਾ ਕਿ ਇੱਥੇ ਟਾਹਲੀ ਦਾ ਬੂਟਾ ਲੱਗੂਗਾ, ਸਿਰਸੋਂ ਦਾ, ਡੇਕ, ਨਿੰਮ, ਸੁਖਚੈਨ, ਜਿਹੜੇ ਮਲਟੀ ਮਲਟੀਪਰਪਜ਼ ਬੂਟੇ ਨੇ ਆਪਾਂ ਇੱਥੇ ਲਾਵਾਂਗੇ। ਕੋਈ ਇੱਕ ਇੱਕ ਸਪੈਸੀਫਿਕ ਮਿਕਸ ਬੂਟੇ ਲੱਗਣਗੇ, ਸਪੈਸੀਫਿਕ ਬੂਟਾ ਕੋਈ ਨਹੀਂ ਇੱਥੇ ਅਸੀਂ ਲਾ ਰਹੇ, ਮਿਕਸ ਬੂਟੇ ਲੱਗਣਗੇ ਤੇ ਤਕਰੀਬਨ ਦਸ ਬਾਰਾਂ ਕਿੱਲਿਆਂ 'ਚ ਅਸੀਂ ਇੱਥੇ ਬੂਟੇ ਲਾਵਾਂਗੇ ਦਸ ਹਜ਼ਾਰ ਦੇ ਕਰੀਬ।
ਤੇ ਸਾਡੇ ਨਾਲ ਇੱਥੇ ਜੀ ਜੰਗਲਾਤ ਮਹਿਕਮੇ ਤੋਂ ਵੀ ਹੈਗੇ ਆ ਜੀ। ਅਹ ਤੁਹਾਡਾ ਵੀ ਬਹੁਤ ਬਹੁਤ ਅਹ ਇੱਥੇ ਆਏ ਸਵਾਗਤ ਹੈ ਜੀ, ਧੰਨਵਾਦ ਹੈ ਜੀ ਤੁਹਾਡਾ।
ਤੇ ਤੁਸੀਂ ਇੱਕ ਦੱਸੋ ਜਰਾ, ਜੰਗਲਾਤ ਮਹਿਕਮੇ ਦੀ ਹੋਰ ਇੱਥੇ ਕੀ ਤਿਆਰੀ ਹੋ ਰਹੀ ਹੈ ਤੁਹਾਡੀ ਦੇਖ ਲਈ?
ਇਹ ਸਰ ਸਾਨੂੰ ਇਹਨਾਂ ਦਾ ਸਹਿਯੋਗ ਕਰਨ ਲਈ ਕਿਹਾ ਗਿਆ ਆਪਣਾ ਬੀਡੀਪੀਓ ਸਾਹਿਬ ਦਾ, ਜੋ ਵੀ ਇੱਥੇ ਬੂਟੇ ਲਾਉਣੇ ਆ।
ਹੂੰ ਹਾਂਜੀ ਹਾਂਜੀ।
ਡੀਐਫਓ ਸਾਹਿਬ ਦਾ ਹੁਕਮ ਆ ਵੀ ਇਹਨਾਂ ਦੀ ਜਿੰਨੀ ਹੈਲਪ ਆ ਕਰੀ ਜਾਵੇ, ਮਸ਼ੀਨਰੀ ਜੋ ਵੀ ਸਾਡੀ ਲੇਬਰ ਆ।
ਹੂੰ ਹੂੰ
ਪਰ ਹੁਣ ਤਾਂ ਨਰੇਗਾ ਦੇ ਥਰੂ ਆ ਜੀ ਕੰਮ, ਸਾਰੀ ਨਰੇਗਾ ਦੀ ਲੇਬਰ ਆ ਇਹ।
ਹੂੰ
ਤੇ ਅਸੀਂ ਬੂਟੇ ਮੁਹੱਈਆ ਕਰਾਉਣੇ ਆ ਜੀ ਇੱਥੇ ਤੇ ਇਹਨਾਂ ਦੀ ਹੈਲਪ ਕਰਾਉਣੀ ਹੈ, ਜਿੱਦਾਂ ਟਰੈਂਚਾਂ ਮਾਰਨੀਆਂ, ਟੋਏ ਪਟਵਾਉਣੇ, ਅਹ ਨਾਲ ਇਹਨਾਂ ਦਾ ਸਹਿਯੋਗ ਕਰਨਾ ਜੀ ਅਸੀਂ।
ਸਰ, ਬੂਟੇ ਤਾਂ ਆਪਾਂ ਲਗਾ ਦਿੱਤੇ, ਇਹਦੀ ਬਾਅਦ ਦੇ ਵਿੱਚ ਦੇਖਭਾਲ ਦਾ ਕੀ ਪ੍ਰਬੰਧ ਹੈਗਾ ਇਹਦੇ ਵਿੱਚ?
ਹਾਂਜੀ। ਦੇਖਭਾਲ ਦਾ ਸਰ ਇਹਦੀ ਫੈਂਸਿੰਗ ਕਰਾਂਗੇ, ਕੰਡਾ ਤਾਰ ਲਾਵਾਂਗੇ ਤੇ ਉਸ ਤੋਂ ਬਾਅਦ ਥੋੜ੍ਹਾ ਪੰਚਾਇਤ ਵੀ ਇਹਦੀ ਦੇਖ ਰੇਖ ਕਰੇਗੀ ਤੇ ਸਾਡਾ ਵੀ ਇੱਥੇ ਅਮ, ਗੇੜਾ ਰਹੇਗਾ, ਪ੍ਰੋਵੀਜ਼ਨ ਰਹੇਗੀ ਸਾਡੀ ਵੀ, ਸੁਪਰਵਿਜ਼ਨ।
ਠੀਕ ਹੈ ਜੀ। ਹੂੰ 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 ਹੂੰ
ਅਸੀਂ ਵੀ ਦੇਖ ਰੇਖ ਕਰਾਂਗੇ। ਸਾਡਾ ਬੰਦਾ ਹੈਗਾ ਜੀ ਇੱਥੇ ਦਿਲਬਾਗ ਸਿੰਘ ਇੱਕ ਛੱਡਿਆ ਹੋਇਆ।
ਹੂੰ ਹੂੰ
ਉੱਧਰ ਵੀ ਅਸੀਂ ਇੱਕ ਪਿਛਲੇ ਅਮ, ਅਮ, ਮਾਰਚ ਦੇ ਵਿੱਚ ਬੂਟੇ ਲਾਏ, ਆਪਣਾ ਬਾਰਾਂ ਹਜ਼ਾਰ ਬੂਟੇ ਲਾਇਆ ਜੀ ਪੱਚੀ ਕਿੱਲਿਆਂ 'ਚ, ਕਨੋਲੇ ਸਫੈਦਾ ਲਗਾਇਆ।
ਅੱਛਾ ਜੀ। ਹੂੰ ਹੂੰ
ਉਹਦਾ ਆਉਣ ਵਾਲੇ ਟਾਈਮ 'ਚ ਜਿਹੜਾ ਪੰਚਾਇਤ ਨੂੰ ਬਹੁਤ ਵੱਡਾ ਰੈਵਨਿਊ ਆਵੇਗਾ ਜੀ ਉਹਦਾ ਅੱਜ ਤੋਂ ਚਾਰ ਸਾਲ ਨੂੰ।
ਠੀਕ ਹੈ ਜੀ। ਹੂੰ ਹੂੰ ਹੂੰ, ਹੂੰ
ਤੇ ਉਹ ਅਸੀਂ ਖਰੀਦ ਕੇ ਲਾਏ ਆ ਬੂਟੇ ਮਹਿਕਮੇ ਦੇ ਥਰੂ ਜੀ। ਉੱਥੇ ਵੀ ਸੁਪਰਵਿਜ਼ਨ ਸਾਡੀ ਹੈਗੀ ਆ, ਨਰੇਗਾ ਥਰੂ ਕੰਮ ਹੋ ਰਿਹਾ ਸਾਰਾ।
ਠੀਕ ਹੈ ਜੀ।
ਹਾਂਜੀ।
ਜਿਹੜੇ ਮੌਜੂਦਾ ਇੱਥੇ ਸਰਪੰਚ ਹੈਗੇ ਆ ਜੀ, ਉਹਨਾਂ ਦੀ ਧਰਮ ਪਤਨੀ ਹੈ ਮੇਰੇ ਖਿਆਲ ਹੈ ਨਾ ਜੀ, ਤੇ ਉਹਨਾਂ ਦੇ ਪਤੀ ਇੱਥੇ ਖੜੇ ਹੈਗੇ ਆ ਜੀ। ਤੁਹਾਡਾ ਵੀ ਸਵਾਗਤ ਹੈ ਜੀ। ਆਪਣਾ ਸ਼ੁਭ ਨਾਮ ਕੀ ਹੈਗਾ ਜੀ?
ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਜੀ, ਕਿਵੇਂ ਦੇਖਦੇ ਹੋ ਜੀ, ਕਿਸ ਤਰ੍ਹਾਂ ਇਹ?
ਇਹ ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਦਾ ਜੀ।
ਠੀਕ ਹੈ ਜੀ।
ਪਹਿਲਾਂ ਵੀ ਅਸੀਂ ਦੋ ਤਿੰਨ ਵਾਰ ਪਲਾਂਟੇਸ਼ਨ ਕਰਾਈ ਜੀ, ਉਹ ਵਧੀਆ ਕਰ ਰਹੇ ਆ ਜੀ।
ਠੀਕ ਹੈ ਜੀ।
ਉਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਆਪਣਾ ਪਿੰਡ ਸਿਲੈਕਟ ਕਰਿਆ ਜੀ ਪਲਾਂਟੇਸ਼ਨ ਵਾਸਤੇ।
ਹਾਂ ਹਾਂ ਠੀਕ ਹੈ ਜੀ।
ਇੱਥੇ ਦਸ ਹਜ਼ਾਰ ਬੂਟੇ ਲਗਾਏ ਜਾਣੇ ਆ ਜੀ।
ਵਾਹ ਜੀ ਵਾਹ।
ਪੰਚਾਇਤ ਵੱਲੋਂ ਜ਼ਮੀਨ ਉਪਲਬਧ ਕਰਾ ਦਿੱਤੀ ਗਈ ਹੈ ਜੀ ਤੇ ਦੇਖ ਰੇਖ ਵੀ ਪੰਚਾਇਤ ਬੜੇ ਆਰਾਮ ਨਾਲ ਕਰੂਗੀ ਜੀ।
ਹੂੰ ਕਿੰਨੀ ਜ਼ਮੀਨ ਹੈਗੀ ਹੈ ਉਪਲਬਧ ਕਰਾਈ ਗਈ ਹੈ ਜੀ?
ਇੱਥੇ ਜੀ ਪੰਦਰਾਂ ਕਿੱਲੇ ਦਿੱਤੇ ਹੋਏ ਨੇ ਜੀ।
ਪੰਦਰਾਂ ਕਿੱਲਿਆਂ ਦੇ ਵਿੱਚ ਲੱਗੇਗਾ ਜੀ, ਪੂਰੀ ਪਲਾਂਟੇਸ਼ਨ ਹੋਏਗੀ।
ਹਾਂਜੀ, ਪੂਰੀ ਪਲਾਂਟੇਸ਼ਨ ਹੋਊਗੀ ਜੀ। ਦਸ ਸਾਲ ਦਸ ਹਜ਼ਾਰ ਪੌਦਾ ਲੱਗਣਾ ਜੀ। ਨਰੇਗਾ ਦੀ ਲੇਬਰ ਨੂੰ ਵੀ ਸੰਭਾਲ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਇਹਦੇ ਨਾਲ ਨਰੇਗਾ ਨੂੰ ਵੀ ਰੁਜ਼ਗਾਰ ਮਿਲੇਗਾ ਜੀ, ਨਾਲੇ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਪਲਾਂਟੇਸ਼ਨ ਹੋਵੇਗੀ।
ਠੀਕ।
ਧੰਨਵਾਦ।
ਇਹ ਇਹ ਪਿੰਡ ਦੇ ਐਕਸ ਸਰਪੰਚ ਇੱਥੇ ਹੈਗੇ ਆ ਜੀ ਹਰਜੀਤ ਜੀ, ਤੁਹਾਡਾ ਵੀ ਸਵਾਗਤ ਹੈਗਾ ਜੀ। ਤੇ ਅੱਜ ਪਿੰਡ ਦੇ ਵਿੱਚ ਇੱਥੇ ਕਾਫੀ ਪੱਧਰ ਦੇ ਉੱਪਰ ਕੰਮ ਚੱਲ ਰਿਹਾ ਹੈਗਾ ਬੂਟਿਆਂ ਨੂੰ ਲੈ ਕੇ, ਪਲਾਂਟੇਸ਼ਨ ਲਗੇ ਤੇਈ ਤਰੀਕ ਨੂੰ ਇੱਥੇ ਇਹਦੀ ਸ਼ੁਰੂਆਤ ਹੋਣੀ ਹੈਗੀ ਹੈ ਜੀ।
ਹਾਂਜੀ
ਤੇ ਤੁਸੀਂ ਹੋਰ ਦੱਸੋ ਇਹਦੇ ਵਿੱਚ ਕੀ ਯੋਗਦਾਨ ਕੀ ਹੈਗਾ, ਤੁਹਾਡੇ ਪਿੰਡ ਵਾਲਿਆਂ ਦਾ ਕੀ ਯੋਗਦਾਨ ਹੈਗਾ? ਤੁਸੀਂ ਪਹਿਲਾਂ ਇੱਥੇ ਸਰਪੰਚ ਰਹਿ ਚੁੱਕੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਜਦੋਂ ਮੈਂ ਸਰਪੰਚ ਸੀ ਉਦੋਂ ਵੀ ਅ, ਕਾਫੀ ਬੂਟੇ ਲਵਾਏ ਆ ਜੀ, ਤੇ ਹੁਣ ਵੀ ਕਾਫੀ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਪੰਚਾਇਤ ਦਾ ਸਹਿਯੋਗ ਹੈ, ਪਿੰਡ ਵਾਲਿਆਂ ਦਾ ਸਹਿਯੋਗ ਹੈ, ਜਿੱਦਾਂ ਨਰੇਗਾ ਦੇ ਤੇ ਹੋਰ ਆਪਣੇ ਜ- ਜੰਗਲਾਤ ਵਿਭਾਗ, ਪੰਚਾਇਤ ਦਾ, ਸਾਰਿਆਂ ਦਾ ਸਹਿਯੋਗ ਹੈ। ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ ਹੈ ਜੀ, ਬਹੁਤ ਜ਼ੋਰਾਂ ਸ਼ੋਰਾਂ ਤੇ।